ਗੱਲ ਮੌਸਮ ਦੀ ਮੀਂਹ ਦੀ, ਕਿਉਂਕਿ ਕਿਸ ਤਰੀਕੇ ਨਾਲ ਪੰਜ, ਛੇ ਤੇ ਸੱਤ ਅਕਤੂਬਰ ਨੂੰ ਮੌਸਮ ਵਿਭਾਗ ਦੇ ਵੱਲੋਂ ਪੰਜਾਬ, ਹਿਮਾਚਲ ਪ੍ਰਦੇਸ਼ ਤੇ ਜੰਮੂ 'ਚ ਹੈਵੀ ਤੋਂ ਹੈਵੀ ਰੇਨਫਾਲ ਦੀ ਭਵਿੱਖਬਾਣੀ ਕੀਤੀ ਗਈ ਹੈ ਤੇ ਪੰਜਾਬ ਭਰ 'ਚ ਮੌਸਮ ਦਾ ਮਿਜਾਜ਼ ਬਦਲਿਆ ਵੀ ਵੇਖਿਆ ਹੋਇਆ ਮਿਲਿਆ ਹੈ। ਸਵੇਰ ਤੋਂ ਹੀ ਕਈ ਇਲਾਕਿਆਂ 'ਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ ਤੇ ਮੌਸਮ ਵਿਭਾਗ ਨੇ ਭਾਰੀ ਬਾਰਿਸ਼ ਦਾ ਅਲਰਟ ਪਹਿਲਾਂ ਹੀ ਜਾਰੀ ਕੀਤਾ ਗਿਆ ਹੈ। ਪੰਜ, ਛੇ ਤੇ ਸੱਤ ਅਕਤੂਬਰ ਦੇ ਲਈ ਇਹ ਅਲਰਟ ਹੈ। ਅੱਜ ਤੋਂ ਸੱਤ ਅਕਤੂਬਰ ਤੱਕ ਭਾਰੀ ਮੀਂਹ ਦੀ ਸੰਭਾਵਨਾ weather ਡਿਪਾਰਟਮੈਂਟ ਦੇ ਵੱਲੋਂ ਜ਼ਾਹਰ ਕੀਤੀ ਗਈ ਹੈ। ਅੰਦੇਸ਼ਾ ਲਗਾਇਆ ਜਾ ਰਿਹਾ ਹੈ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ 'ਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਭਾਰੀ ਦੇ ਮੀਂਹ ਦੇ ਅਲਰਟ ਦੇ ਚਲਦੇ ਡੈਮਸ 'ਚੋਂ ਪਹਿਲਾਂ ਹੀ ਪਾਣੀ ਛੱਡਣਾ ਸ਼ੁਰੂ ਹੋ ਗਿਆ ਹੈ। ਬੀਤੇ ਕੱਲ ਵੀ pong dam ਤੋਂ, bhakhra dam ਤੋਂ ਦੋ ਦੋ ਫੁੱਟ ਜੋ ਪਾਣੀ ਹੈ ਉਹ ਛੱਡਿਆ ਗਿਆ ਸੀ, ਤਾਂ ਜੋ ਜੇ ਭਾਰੀ ਮੀਂਹ ਪਏ ਤੇ ਜੋ ਡੈਮਸ 'ਚ ਪਾਣੀ ਨੂੰ ਸਟੋਰ ਕੀਤਾ ਜਾ ਸਕੇ। ਕਿਸ ਤਰੀਕੇ ਨਾਲ ਅਗਸਤ ਦੇ ਮਹੀਨੇ, ਸਤੰਬਰ ਦੇ ਮਹੀਨੇ 'ਚ ਹੜ੍ਹਾਂ ਵਰਗੀ ਸਥਿਤੀ ਪੰਜਾਬ 'ਚ ਬਣੀ ਸੀ, ਤਕਰੀਬਨ ਢਾਈ ਹਜ਼ਾਰ ਪਿੰਡ ਇਸ ਦੀ ਚਪੇਟ 'ਚ ਆਏ ਸੀ ਤੇ ਪੰਜਾਬ ਭਰ 'ਚ ਮੌਸਮ ਦਾ ਮਿਜਾਜ਼ ਬਦਲਿਆ। ਸਵੇਰ ਤੋਂ ਹੀ ਕਈ ਇਲਾਕਿਆਂ 'ਚ ਤੇਜ਼ ਹਵਾ ਦੇ ਨਾਲ ਭਾਰੀ ਮੀਂਹ ਪੈ ਰਿਹਾ ਹੈ, ਬੱਦਲਵਾਹੀ ਹੋ ਰਹੀ ਹੈ। ਵੱਖ-ਵੱਖ ਥਾਵਾਂ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਸ ਥਾਂ ਤੇ ਕਿਸ ਜ਼ਿਲ੍ਹੇ 'ਚ ਕੀ ਕੁਝ ਮੌਸਮ ਦਾ ਮਿਜਾਜ਼ ਕਹਿੰਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਹੁਸ਼ਿਆਰਪੁਰ ਤੋਂ ਅਮਰੀਕ ਜੁੜੇ ਹੋਏ ਨੇ। ਅਮਰੀਕ, ਹੁਸ਼ਿਆਰਪੁਰ 'ਚ ਮੌਸਮ ਦਾ ਮਿਜਾਜ਼ ਕੀ ਕੁਝ ਹੈ, ਕਿਉਂਕਿ ਮੌਸਮ ਦਾ ਮਿਜਾਜ਼ ਬਦਲਿਆ ਹੋਇਆ ਇੱਥੇ ਵੀ ਦੇਖਿਆ ਜਾ ਸਕਦਾ ਹੈ।
ਬਿਲਕੁਲ ਸਰਬਜੋਤ, ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ, ਉਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਵੀ ਅੱਜ ਸਵੇਰੇ ਪੰਜ ਵਜੇ ਤੋਂ ਤੇਜ਼ ਬਾਰਿਸ਼ ਹੋਈ। ਇਸ ਵੇਲੇ ਬੇਸ਼ੱਕ ਦਰਸ਼ਕ ਮੇਰੇ ਪਿੱਛੇ ਦੇਖ ਸਕਦੇ ਆ, ਬਾਰਿਸ਼ ਬੇਸ਼ੱਕ ਥੋੜ੍ਹੀ ਬਹੁਤ ਕਮ ਹੋਈ ਹੈ, ਪਰ ਸਵੇਰੇ ਪੰਜ ਵਜੇ ਕਾਫੀ ਤੇਜ਼ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਹੁਸ਼ਿਆਰਪੁਰ ਦਾ ਜਿਹੜਾ ਪੂਰਾ ਮੌਸਮ ਹੈ ਉਹ ਪੂਰਾ ਠੰਡਾ ਹੋ ਗਿਆ ਹੈ। ਤੇ ਜੇਕਰ ਡੈਮ ਦੀ ਗੱਲ ਕੀਤੀ ਜਾਵੇ ਤਾਂ ਡੈਮ ਵੀ ਜਿਹੜਾ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ, ਉਸ ਤੋਂ ਪਹਿਲਾਂ ਹੀ ਡੈਮ ਵਿਭਾਗ ਵੱਲੋਂ ਜਿਹੜੇ ਡੈਮ ਹੈ ਉਹ ਖਾਲੀ ਕੀਤੇ ਗਏ। ਕੱਲ੍ਹ ਵੀ ਮੁਕੇਰੀਆਂ ਦੇ pong dam ਤੋਂ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ, ਜੋ ਕਿ ਸਤਲੁਜ। ਬਿਲਕੁਲ ਸਰ, ਵਿਜ਼ੂਅਲ ਵੀ ਨਾਲ ਦਿਖਾਉਂਦੇ ਆ। ਇਹ ਬੇਸ਼ੱਕ ਸਵੇਰ ਦਾ ਸੀਗਾ, ਪੰਜਾਹ ਹਜ਼ਾਰ ਕਿਊਸਿਕ ਪਾਣੀ ਜਿਹੜਾ ਕੱਲ੍ਹ pong dam ਤੋਂ ਛੱਡਿਆ ਗਿਆ, ਉਸ ਦੇ ਨਾਲ ਜਿਹੜੇ ਡੈਮ ਹੈ ਉਹ ਖਾਲੀ ਕੀਤੇ ਗਏ ਨੇ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਤਿੰਨ ਦਿਨ ਦਾ ਅਲਰਟ ਉਸ ਨੂੰ ਲੈ ਕੇ ਜੇਕਰ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਡੀਸੀ ਦੇ ਨਾਲ ਵੀ ਸਾਡੀ ਗੱਲ ਹੋਈ ਸੀ, ਉਹਨਾਂ ਕਿਹਾ ਕਿ ਉਹ ਡੈਮ ਦੇ ਪ੍ਰਬੰਧਕਾਂ ਦੇ ਨਾਲ ਪੂਰੀ ਅਤੇ ਕੋਈ ਵੀ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਉਸ ਦੇ ਨਾਲ ਨਿਪਟਣ ਦੇ ਲਈ ਪੂਰੀ ਸਰਕਾਰ ਤਿਆਰ ਹੈ। ਤੇ ਜੇਕਰ ਜ਼ਿਆਦਾ ਮੀਂਹ ਪੈਂਦਾ ਤਾਂ ਡੈਮ ਦੇ ਵਿੱਚ ਹੋਰ ਵੀ ਪਾਣੀ ਛੱਡਿਆ ਜਾ ਸਕਦਾ ਹੈ। ਤੇ ਅੱਜ ਮੌਸਮ ਤੇ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਸਵੇਰੇ ਪੰਜ ਵਜੇ ਕਾਫੀ ਤੇਜ਼ ਬਾਰਿਸ਼ ਹੋਈ ਹੈ, ਜਿਸ ਤੋਂ ਬਾਅਦ ਪੂਰਾ ਜਿਹੜਾ ਮੌਸਮ ਸੀ ਉਹ ਠੰਡਾ ਹੋ ਗਿਆ। ਹੁਣ ਬੇਸ਼ੱਕ ਬਾਰਿਸ਼ ਰੁਕੀ ਹੋਈ ਹੈ, ਪਰ ਜੇ ਬੱਦਲਵਾਈ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਵੀ ਸਰਬਜੋਤ ਬੱਦਲਵਾਈ ਪੂਰੀ ਬਣੀ ਹੋਈ ਹੈ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਮਰੀਕ ਸਾਨੂੰ ਤਸਵੀਰਾਂ ਦਿਖਾਉਣ ਲਈ। ਤੇ ਹੁਸ਼ਿਆਰਪੁਰ ਚ ਸਵੇਰੇ ਤਕਰੀਬਨ ਪੰਜ ਵਜੇ ਤੋਂ ਮੀਂਹ ਪੈਣਾ ਸ਼ੁਰੂ ਹੋਇਆ, ਬੂੰਦਾਬਾਂਦੀ ਹੁਣੇ ਵੀ ਹੋ ਰਹੀ ਹੈ। ਕਿਸ ਤਰੀਕੇ ਨਾਲ ਪ੍ਰਸ਼ਾਸਨ ਵੀ ਅਲਰਟ ਹੈ, ਡੈਮਸ ਨੂੰ ਪਹਿਲਾਂ ਹੀ ਖਾਲੀ ਕਰਵਾ ਲਿਆ ਗਿਆ। ਮੀਂਹ ਦਾ ਅਲਰਟ ਹੈ ਪੰਜ, ਛੇ ਤੇ ਸੱਤ ਅਕਤੂਬਰ ਨੂੰ। ਕਿਸ ਤਰੀਕੇ ਨਾਲ ਕੁਝ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਕੁਝ ਥਾਵਾਂ ਤੇ ਜੋ ਹੈ ਔਰੇਂਜ ਅਲਰਟ ਵੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ।
ਮੈਪ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨਾ ਕਿੰਨਾ ਥਾਵਾਂ ਤੇ ਔਰੇਂਜ ਅਲਰਟ ਹੈ ਤੇ ਕਿੰਨਾ ਕਿੰਨਾ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਛੇ ਅਕਤੂਬਰ ਨੂੰ ਕੀ ਕੁਝ ਮੌਸਮ ਦਾ ਮਿਜਾਜ਼ ਰਹੇਗਾ, ਕੱਲ ਇਹ ਮੈਪ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਅਸੀਂ ਤੁਹਾਨੂੰ ਕਰ ਰਹੇ ਹਾਂ। ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਰੂਪਨਗਰ, ਨਵਾਂਸ਼ਹਿਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦੋਂ ਕਿ ਜੋ ਦੂਸਰੇ ਜ਼ਿਲ੍ਹੇ ਨੇ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਬਰਨਾਲਾ, ਬਠਿੰਡਾ, ਫਾਜ਼ਿਲਕਾ, ਮੁਕਤਸਰ ਸਾਹਿਬ, ਮਾਨਸਾ, ਸੰਗਰੂਰ, ਇਹਨਾਂ ਥਾਵਾਂ 'ਚ ਪ੍ਰਸ਼ਾਸਨ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤੇ ਕੱਲ ਤੋਂ ਭਾਰੀ ਮੀਂਹ ਦਾ ਅਲਰਟ ਹੈ, ਮੀਂਹ ਦਾ ਯੈਲੋ ਅਲਰਟ ਵੀ ਹੈ। ਛੇ ਅਕਤੂਬਰ ਨੂੰ ਕਿੰਨਾ ਕਿੰਨਾ ਥਾਵਾਂ ਤੇ ਯੈਲੋ ਅਲਰਟ ਹੈ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਜਲੰਧਰ, ਰੋਪੜ, ਨਵਾਂਸ਼ਹਿਰ, ਮੋਗਾ, ਲੁਧਿਆਣਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਬਰਨਾਲਾ, ਮੋਗਾ, ਬਠਿੰਡਾ, ਮੁਕਤਸਰ ਸਾਹਿਬ, ਮਾਨਸਾ, ਸੰਗਰੂਰ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ, ਜਦੋਂ ਕਿ ਜਿਨ੍ਹਾਂ ਥਾਵਾਂ ਤੇ ਜੋ ਮੌਸਮ ਹੈ ਠੀਕ ਰਹੇਗਾ ਉਹ ਨੇ ਮੋਹਾਲੀ, ਪਟਿਆਲਾ ਤੇ ਫਤਿਹਗੜ੍ਹ ਸਾਹਿਬ, ਕਿਉਂਕਿ ਮੌਸਮ ਦਾ ਮਿਜਾਜ਼ ਇੱਕਦਮ ਹੀ ਬਦਲਿਆ ਹੈ। ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਕਿਸ ਤਰੀਕੇ ਨਾਲ ਰਾਤ ਤੋਂ ਹੀ ਬੱਦਲਵਾਹੀ ਹੋ ਰਹੀ ਹੈ, ਰੁਕ ਰੁਕ ਕੇ ਮੀਂਹ ਪੈ ਰਿਹਾ। ਹਾਲ ਫਿਲਹਾਲ ਅਸੀਂ ਤਸਵੀਰਾਂ ਹੁਸ਼ਿਆਰਪੁਰ ਦੀਆਂ ਦੇਖੀਆਂ ਨੇ, ਕਿਉਂਕਿ ਸੜਕਾਂ ਤੇ ਪਾਣੀ ਖੜਿਆ ਹੋਇਆ ਹੈ। ਕਿਸ ਤਰੀਕੇ ਨਾਲ ਸਵੇਰੇ ਤਕਰੀਬਨ ਪੰਜ ਵਜੇ ਤੋਂ ਹੀ ਮੀਂਹ ਪੈ ਰਿਹਾ ਹੈ ਤੇ ਹੁਣੇ ਵੀ ਬੂੰਦਾਬਾਂਦੀ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣਾ ਤੋਂ ਰਜਿੰਦਰ ਲਾਈਵ ਜੁੜੇ ਹੋਏ ਨੇ। ਰਜਿੰਦਰ, ਲੁਧਿਆਣਾ ਦਾ ਜੋ ਮੌਸਮ ਹੈ ਕੀ ਕੁਝ ਇੱਥੇ ਕਹਿੰਦਾ ਹੈ ਕਿ ਇੱਥੇ ਵੀ ਮੀਂਹ ਪੈ ਰਿਹਾ ਹੈ?
ਆ ਬਿਲਕੁਲ ਸਰਬਜੋਤ, ਜੇਕਰ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਇਸ ਨੂੰ ਲੈ ਕੇ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਸੀ ਔਰ ਕਿਹਾ ਜਾ ਰਿਹਾ ਸੀ ਕਿ ਪੰਜ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਜਿਹੜੀ ਸੂਬੇ ਭਰ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਆ ਬਰਸਾਤ ਹੋ ਸਕਦੀ ਹੈ। ਹਾਲਾਂਕਿ ਮੌਸਮ ਵਿਭਾਗ ਨੇ ਇਹ ਵੀ ਜ਼ਿਕਰ ਕੀਤਾ ਸੀ ਕਿ ਕਈ ਜ਼ਿਲ੍ਹਿਆਂ ਲਈ ਜਿਹੜਾ ਆ ਯੈਲੋ ਅਲਰਟ ਤੇ ਕਈਆਂ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ। ਤਾਂ ਇਹ ਦੇਖਿਆ ਜਾ ਸਕਦਾ ਹੈ ਕਿ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ ਹੀ ਜਿਹੜੀ ਹੈ ਬਾਰਿਸ਼ ਜਿਹੜੀ ਆ ਹੋ ਰਹੀ ਹੈ। ਬੇਸ਼ੱਕ ਬਾਰਿਸ਼ ਜਿਹੜੀ ਰੁਕ ਰੁਕ ਕੇ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਮੌਸਮ ਵਿਭਾਗ ਦੀ ਭਵਿੱਖਬਾਣੀ ਕਿਤੇ ਨਾ ਕਿਤੇ ਜਿਹੜੀ ਆ ਉਹ ਸਹੀ ਸਾਬਤ ਹੋਈ ਹੈ। ਤਾਂ ਲੋਕਾਂ ਨੂੰ ਵੀ ਥੋੜਾ ਜਿਹਾ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਹੈ, ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਲੁਧਿਆਣਾ ਸ਼ਹਿਰ ਦੀਆਂ ਸੜਕਾਂ ਤੇ ਵੀ ਜਿਹੜਾ ਪਾਣੀ ਹੈ ਉਹ ਜ਼ਰੂਰ ਭਰਿਆ ਹੋਇਆ ਵੇਖਣ ਨੂੰ ਮਿਲ ਰਿਹਾ।
ਰਜਿੰਦਰ, ਗੱਲਬਾਤ ਤੁਸੀਂ ਜਾਰੀ ਰੱਖੋ, ਆਲੇ ਦੁਆਲੇ ਦੀਆਂ ਤਸਵੀਰਾਂ ਵੀ ਦੇਖਣੀਆਂ ਚਾਹਾਂਗੇ।
ਤਾਂ ਹਲਕਾ ਇੱਕ ਜੀ
ਜੀ ਰਜਿੰਦਰ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖ ਸਕਦੇ ਹੋ, ਨਾਲ ਨਾਲ ਤਸਵੀਰਾਂ ਵੀ ਦੇਖਣੀਆਂ ਚਾਹਾਂਗੇ।
ਆ ਦੇਖੋ ਬਿਲਕੁਲ ਸਰਬਜੋਤ, ਜਿਸ ਤਰੀਕੇ ਨਾਲ ਅਸੀਂ ਗੱਲਬਾਤ ਦਾ ਜ਼ਿਕਰ ਕਰ ਰਹੇ ਸੀ ਕਿ ਮੌਸਮ ਵਿਭਾਗ ਵੱਲੋਂ ਜਿਹੜੀ ਭਵਿੱਖਬਾਣੀ ਕੀਤੀ ਹੈ ਉਹ ਉਸ ਭਵਿੱਖਬਾਣੀ ਨੂੰ ਲੈ ਕੇ ਜਿਹੜਾ ਮੀਂਹ ਬਰਸਾਤ ਜਿਹੜੀ ਆ ਉਹ ਜ਼ਰੂਰ ਹੋ ਰਹੀ ਆ, ਪਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਅਲਰਟ ਜਾਰੀ ਕੀਤਾ ਗਿਆ ਹੈ ਤਾਂ ਨਾਰਥ ਇੰਡੀਆ ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜਿਹੜੀ ਇਹ ਭਾਰੀ ਬਰਸਾਤ ਵੀ ਹੋ ਸਕਦੀ ਹੈ। ਹਾਲਾਂਕਿ ਵੱਖ-ਵੱਖ ਡੈਮਾਂ ਦਾ ਜ਼ਿਕਰ ਕਰੀਏ ਤਾਂ ਉੱਥੇ ਵੀ ਜਿਹੜਾ ਇਹਤਿਆਤ ਵਰਤਣ ਦੀ ਜਿਹੜੀ ਆ ਗੱਲ ਕਹੀ ਜਾ ਰਹੀ ਹੈ। ਪਰ ਦੂਸਰੇ ਪਾਸੇ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਵੀ ਜਿਹੜਾ ਬਾਰਿਸ਼ ਹੈ ਦਾ ਕਹਿਰ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਵੇਰ ਤੋਂ ਜਿਹੜੀ ਬਾਰਿਸ਼ ਹੋ ਰਹੀ ਹੈ ਤਾਂ ਇਸ ਦੇ ਨਾਲ ਨਾਲ ਜਿੱਥੇ ਸੜਕੀ ਆਵਾਜਾਈ ਤੇ ਇਸ ਦਾ ਅਸਰ ਪਿਆ ਤਾਂ ਉੱਥੇ ਹੀ ਇਹ ਕਿਹਾ ਜਾ ਸਕਦਾ ਕਿ ਲੋਕਾਂ ਨੂੰ ਵੀ ਗਰਮੀ ਤੋਂ ਜਿਹੜੀ ਆ ਜ਼ਰੂਰ ਰਾਹਤ ਮਿਲੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਹਾਲੇ ਕੋਈ ਵੀ ਰਾਹਤ ਨਹੀਂ ਹੈ, ਪਰ ਪੰਜ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਜਿਹੜੀ ਹੈ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਪਰ ਇਸ ਦੇ ਨਾਲ ਨਾਲ ਕਈ ਇਲਾਕਿਆਂ ਦੇ ਵਿੱਚ ਜਿਹੜੀ ਭਾਰੀ ਬਰਸਾਤ ਵੀ ਹੋ ਸਕਦੀ ਹੈ। ਇਸ ਦੇ ਨਾਲ ਨਾਲ ਕਿਸਾਨਾਂ ਨੂੰ ਵੀ ਖਾਸ ਅਪੀਲ ਕੀਤੀ ਗਈ ਹੈ, ਕਿਉਂਕਿ ਝੋਨੇ ਦਾ ਸੀਜ਼ਨ ਹੈ ਤਾਂ ਜਿਹੜੇ ਕਿਸਾਨ ਨੇ ਆਪਣੀਆਂ ਫਸਲਾਂ ਨੂੰ ਲੈ ਕੇ ਮੰਡੀਆਂ ਦੇ ਵਿੱਚ ਵੀ ਪਹੁੰਚ ਰਹੇ ਨੇ, ਤਾਂ ਉਹਨਾਂ ਨੂੰ ਵੀ ਇਹਤਿਆਤ ਵਰਤਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਪਾਣੀ ਦੀ ਨਿਕਾਸੀ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਕਰਨ ਦੀ ਜਿਹੜੀ ਹੈ ਗੱਲ ਕਿਤੇ ਨਾ ਕਿਤੇ ਕਹੀ ਜਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਅਗਰ ਤੇਜ਼ ਬਰਸਾਤ ਹੁੰਦੀ ਹੈ ਤਾਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਉਹ ਖਰਾਬ ਨਾ ਹੋਣ।
ਹੂੰ ਹੂੰ
ਤਾਂ ਬੇਸ਼ੱਕ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ ਹੈ, ਪਰ ਦੂਸਰੇ ਪਾਸੇ ਜਿਹੜਾ ਬਾਰਿਸ਼ ਦਾ ਕਹਿਰ ਹੈ ਉਹ ਵੀ ਜ਼ਰੂਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਤਸਵੀਰਾਂ ਦਿਖਾਉਣ ਦੇ ਲਈ। ਤੇ ਬੱਦਲਵਾਹੀ ਜਲੰਧਰ 'ਚ ਵੀ ਹੋ ਰਹੀ ਹੈ, ਹੁਸ਼ਿਆਰਪੁਰ 'ਚ ਵੀ ਹੋ ਰਹੀ ਹੈ, ਕਿਉਂਕਿ ਮੌਸਮ ਦਾ ਮਿਜਾਜ਼ ਇੱਕਦਮ ਹੀ ਜੋ ਹੈ ਬਦਲਿਆ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਹਾਲ ਫਿਲਹਾਲ ਜਦੋਂ ਮੌਨਸੂਨ ਗਿਆ ਤੇ ਉਸ ਤੋਂ ਬਾਅਦ ਗਰਮੀ ਕਾਫੀ ਜ਼ਿਆਦਾ ਵੱਧ ਗਈ ਸੀ। ਇੰਜ ਜਾਪ ਰਿਹਾ ਸੀ ਜਿਵੇਂ ਕਿ ਜੂਨ ਜੁਲਾਈ ਦਾ ਮਹੀਨਾ ਹੁੰਦਾ ਹੈ, ਪਰ ਇੱਕ ਵਾਰ ਮੁੜ ਤੋਂ ਮੌਸਮ ਨੇ ਕਰਵਟ ਲਈ ਹੈ। ਵੱਖ-ਵੱਖ ਥਾਵਾਂ ਤੇ ਮੈਪ ਦੇ ਜ਼ਰੀਏ ਕੀ ਕੁਝ ਮੌਸਮ ਦਾ ਜੋ ਹਾਲ ਰਹੇਗਾ, ਮਿਜਾਜ਼ ਰਹੇਗਾ, ਉਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜ ਅਕਤੂਬਰ ਨੂੰ ਇਹਨਾਂ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਰੂਪਨਗਰ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਫਿਰੋਜ਼ਪੁਰ, ਫਰੀਦਕੋਟ, ਲੁਧਿਆਣਾ, ਮੋਗਾ ਤੇ ਇਹਨਾਂ ਥਾਵਾਂ ਤੇ ਔਰੇਂਜ ਅਲਰਟ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਤੇ ਕਿਸ ਤਰੀਕੇ ਨਾਲ ਇਹ ਹਾਲਾਤ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਸ ਕਰਕੇ ਜੇ ਮੈਂ ਜ਼ਿਕਰ ਕਰਾਂ ਤੇ ਮੌਸਮ ਪਹਿਲਾਂ ਹੀ ਅਲਰਟ ਤੇ ਹੈ। ਤੇ ਗੱਲ ਕਰਾਂਗੇ ਫਰੀਦਕੋਟ ਦੀ, ਜਿੱਥੇ ਕਿ ਮੀਂਹ ਦਾ ਅਸਰ ਦੇਖਣ ਨੂੰ ਮਿਲਿਆ। ਫਰੀਦਕੋਟ 'ਚ ਕਿਸਾਨਾਂ ਤੇ ਮੀਂਹ ਦੀ ਮਾਰ ਪਈ ਹੈ। ਮੀਂਹ ਦੇ ਕਰਕੇ ਮੰਡੀ 'ਚ ਪਈ ਝੋਨੇ ਦੀ ਫਸਲ ਭਿੱਜ ਗਈ ਹੈ। ਖੁੱਲੇ ਅਸਮਾਨ ਹੇਠ ਇਹ ਫਸਲ ਪਈ ਹੋਈ ਸੀ ਝੋਨੇ ਦੀ, ਕਿਉਂਕਿ ਮੰਡੀਆਂ 'ਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈ, ਸਰਕਾਰੀ ਖਰੀਦ ਇਨਫੈਕਟ ਹੋ ਰਹੀ ਹੈ। ਕਿਸਾਨਾਂ ਤੇ ਆੜ੍ਹਤੀਆਂ ਦੀ ਜੋ ਚਿੰਤਾ ਹੈ ਉਹ ਵਧੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਦੇਵਾਨੰਦ ਫੋਨ ਲਾਈਨ ਤੇ ਜੁੜੇ ਨੇ। ਦੇਵਾਨੰਦ, ਪਹਿਲੇ ਕਿਸਾਨਾਂ ਤੇ ਹੜ੍ਹਾਂ ਦੀ ਮਾਰ ਸੀ ਤੇ ਹੁਣ ਮੀਂਹ ਦੀ ਮਾਰ।
ਹਾਂ, ਬਿਲਕੁਲ ਸਮਝ ਆ ਰਹੀ ਹੈ ਵੀ ਪਹਿਲਾਂ ਤਾਂ ਹੜ੍ਹਾਂ ਦੀ ਮਾਰ ਜਿਹੜੀ ਕਿਸਾਨ ਝੱਲ ਰਹੇ ਸੀ, ਲੇਕਿਨ ਜਦੋਂ ਵੇਖਿਆ ਕਿ ਮੌਸਮ ਵਿਭਾਗ ਨੇ ਪੰਜ ਤੋਂ ਸੱਤ ਤਰੀਕ ਦਾ ਅਲਰਟ ਦੱਸਿਆ ਸੀ, ਉਹਦੇ ਕਰਕੇ ਜਿਹੜਾ ਝੋਨਾ ਫਰੀਦਕੋਟ ਦੀ ਮੰਡੀ ਵਿੱਚ ਲਿਆਂਦਾ ਗਿਆ ਸੀ। ਅਸੀਂ ਕੱਲ੍ਹ ਵੀ ਤਸਵੀਰਾਂ ਦਿਖਾਈਆਂ ਸੀ, ਖੁੱਲ੍ਹੇ ਅਸਮਾਨ ਦੇ ਥੱਲੇ ਝੋਨਾ ਜਿਹੜਾ ਪਿਆ ਤੇ ਪ੍ਰਬੰਧ ਜਿਹੜੇ ਅਧੂਰੇ ਦਿਖਾਈ ਦਿੱਤੇ ਸੀ। ਤਾਂ ਲੇਕਿਨ ਪ੍ਰਸ਼ਾਸਨ ਨੂੰ ਬਾਰ-ਬਾਰ ਇਸ ਬਾਰੇ ਕਿਹਾ ਵੀ ਗਿਆ, ਤਾਂ ਲੇਕਿਨ ਹਜੇ ਤੱਕ ਜਿਹੜੇ ਕਿਸਾਨਾਂ ਦਾ ਝੋਨਾ ਉਹ ਪਾਣੀ ਵਿੱਚ ਵਹਿੰਦਾ ਨਜ਼ਰ ਆ ਰਿਹਾ, ਮਿਹਨਤ ਜਿਹੜੀ ਪਾਣੀ ਵਾਂਗੂ ਵਹਿੰਦੀ ਨਜ਼ਰ ਆ ਰਹੀ ਹੈ। ਤਾਂ ਕਿਸਾਨ ਕਿਤੇ ਨਾ ਚਿੰਤਾ 'ਚ ਨੇ, ਕਿਉਂਕਿ ਕਈ ਮਾਰ ਕਿਸਾਨ ਨੂੰ ਪੈ ਚੁੱਕੀ ਹੈ, ਤੇ ਲੇਕਿਨ ਹੁਣ ਝੋਨਾ ਜਿਹੜਾ ਦੇਰ ਰਾਤ ਦਾ ਜਿਹੜੀ ਬਾਰਿਸ਼ ਹੋ ਰਹੀ ਆ ਉਹਦੇ ਵਿੱਚ ਝੋਨਾ ਵਹਿੰਦਾ ਨਜ਼ਰ ਆ ਰਿਹਾ। ਤਾਂ ਹੁਣ ਇਸ ਵੇਲੇ ਕਿਉਂਕਿ ਚਿੰਤਾ ਕਿਸਾਨਾਂ ਦੀ ਤੇ ਆੜ੍ਹਤੀਆਂ ਦੀ ਉਹਨਾਂ ਦੀ ਵੱਧ ਗਈ ਹੈ, ਤਾਂ ਪ੍ਰਬੰਧ ਆ ਜਿਹੜੇ ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਪ੍ਰਬੰਧ ਫਰੀਦਕੋਟ ਦੀ ਮੰਡੀ ਦੇ ਨੇ ਤੇ ਝੋਨਾ ਖੁੱਲੇ ਅਸਮਾਨ ਦੇ ਥੱਲੇ ਪਿਆ ਹੋਇਆ। ਤਾਂ ਕਿਸਾਨ ਇਸ ਗੱਲ ਤੋਂ ਬੜੇ ਪਰੇਸ਼ਾਨ ਨੇ ਕਿ ਆਖਰਕਾਰ ਅਸੀਂ ਕੱਲ ਇਸ ਦੇ ਬਾਰੇ ਜਾਣਕਾਰੀ ਦਿੱਤੀ, ਲੇਕਿਨ ਕੋਈ ਵੀ ਅਧਿਕਾਰੀ ਇਸ ਦੇ ਬਾਰੇ ਨਹੀਂ ਗਿਆ, ਕਿਉਂਕਿ ਸਰਕਾਰ ਬਾਰ-ਬਾਰ
ਦੇਵਾਨੰਦ, ਦਾਅਵੇ ਕੀਤੇ ਗਏ ਸੀ ਕਿ ਪੁਖਤਾ ਇੰਤਜ਼ਾਮਾਤ ਮੰਡੀਆਂ 'ਚ ਕੀਤੇ ਗਏ ਨੇ ਕਿਸਾਨਾਂ ਦੇ ਲਈ, ਪਰ ਇਹ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲਦੀਆਂ ਇਹ ਤਸਵੀਰਾਂ।
ਬਿਲਕੁਲ ਲਗਾਤਾਰ ਦਾਅਵੇ ਕੀਤੇ ਜਾ ਰਹੇ ਸੀ, ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਪ੍ਰਬੰਧ ਪੂਰੇ ਨੇ। ਜਦੋਂ ਅਸੀਂ ਕੱਲ ਵੀ ਗਰਾਊਂਡ ਤੇ ਵੇਖਿਆ ਕਿ ਪ੍ਰਬੰਧ ਆ ਜਿਹੜੇ ਬਿਲਕੁਲ ਅਧੂਰੇ ਸੀ, ਲੋਕਾਂ ਨੇ ਇਸ ਗੱਲ ਦੀ ਚਿੰਤਾ ਵੀ ਦਿਖਾਈ ਕਿ ਆਖਰਕਾਰ ਸਾਨੂੰ ਇੱਥੇ ਕੋਈ ਅਧਿਕਾਰੀ ਆ ਕੇ ਨਹੀਂ ਮਿਲਦਾ, ਨਾ ਹੀ ਕੋਈ ਕੋਈ ਜਾਣਕਾਰੀ ਦਿੰਦਾ ਤੇ ਨਾ ਹੀ ਸਾਨੂੰ ਕੋਈ ਪ੍ਰਬੰਧ ਆ ਜਿਹੜੇ ਦਿਖਾਈ ਦਿੱਤੇ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਲਗਾਤਾਰ ਜਿਹੜਾ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਸੀ ਕੋਈ ਵੀ ਕਿਸਾਨ ਮੰਡੀ 'ਚ ਜਿਹੜਾ ਖਰਾਬ ਨਾ ਹੋਵੇ ਤੇ ਪ੍ਰਬੰਧ ਪੂਰੇ ਹੋਣੇ ਚਾਹੀਦੇ, ਲੇਕਿਨ ਥੱਲੇ ਗਰਾਊਂਡ ਦੀ ਗੱਲ ਕਰੀਏ ਅਧਿਕਾਰੀ ਇਸ ਗੱਲ ਦੀ ਲੱਗਦਾ ਕਿ ਪਰਵਾਹ ਨਹੀਂ ਕਰਦੇ।
ਹੂੰ
ਤਾਂ ਅਧਿਕਾਰੀਆਂ ਦੀ ਅਣਗਹਿਲੀ ਦੇ ਕਾਰਨ ਜਿਹੜੇ ਕਿਸਾਨਾਂ ਨੂੰ ਇਸ ਦੀ ਮਾਰ ਝੱਲਣੀ ਪੈ ਰਹੀ ਹੈ।
ਹੂੰ
ਤਾਂ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਆ ਜਿਹੜੀ ਬਾਰਿਸ਼ ਦੇ ਵਿੱਚ ਪਾਣੀ ਦੇ ਵਿੱਚ ਵਹਿੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਤਾਂ ਕਿਸਾਨ ਹੜ੍ਹਾਂ ਵਿੱਚ ਆ ਜਿਹੜੇ ਕਿਸਾਨ ਪਰੇਸ਼ਾਨ ਸੀ, ਹੜ੍ਹ ਆਏ ਸੀ ਉੱਥੇ ਪਰੇਸ਼ਾਨੀ ਝੱਲੀ ਪਈ, ਲੇਕਿਨ ਦੂਸਰੇ ਪਾਸੇ ਜਿਹੜਾ ਝੋਨਾ ਲੈ ਕੇ ਕਿਸਾਨ ਲੈ ਕੇ ਆਉਂਦੇ ਨੇ ਮੰਡੀਆਂ 'ਚ, ਉੱਥੇ ਬਾਰਿਸ਼ ਨੇ ਪਾਣੀ 'ਚ ਉਹਨਾਂ ਝੋਨਾ ਵਹਾ ਦਿੱਤਾ।
ਹੂੰ
ਤਾਂ ਇਸ ਕਰਕੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਜਿਹੜੀ ਉਹ ਝੱਲਣੀ ਪੈ ਰਹੀ ਹੈ। ਤਾਂ ਇਸ ਤੇ ਕਿਤੇ ਨਾ ਕਿਤੇ ਜ਼ਿੰਮੇਵਾਰ ਕਿਤੇ ਪ੍ਰਸ਼ਾਸਨ ਹੈ ਉਹ ਹੋਣਾ ਚਾਹੀਦਾ, ਜਾਂ ਆੜ੍ਹਤੀ ਜਿਹੜੇ ਉਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਕਿ ਆਖਰਕਾਰ ਜਿਹੜਾ ਝੋਨਾ ਕਿਸਾਨ ਜਿਹੜਾ ਸਾਲ ਜਿਹੜਾ ਕਿ ਚਿਰ ਤੋਂ ਬੀਜਦੇ ਤਾਂ ਉਹਨੂੰ ਪੁੱਤਾਂ ਵਾਂਗ ਰੱਖਦੇ ਨੇ, ਲੇਕਿਨ ਇਸ ਵੇਲੇ ਉਹ ਪਾਣੀ 'ਚ ਵਹਿੰਦਾ ਨਜ਼ਰ ਆਇਆ, ਉਹਨਾਂ ਦੇ ਕਿਤੇ ਨਾ ਕਿਤੇ ਸਵਾਲ ਖੜੇ ਨਜ਼ਰ ਆ ਰਹੇ ਨੇ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਦੇਵਾਨੰਦ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਫਰੀਦਕੋਟ ਦੀਆਂ ਜੋ ਮੰਡੀ ਹੈ ਉਸ ਦੀਆਂ ਇਹ ਤਸਵੀਰਾਂ, ਪ੍ਰਸ਼ਾਸਨ ਦੀ ਪੋਲ ਖੁੱਲਦੀਆਂ ਇਹ ਤਸਵੀਰਾਂ, ਕਿਉਂਕਿ ਕਿਸਾਨਾਂ ਤੇ ਮੀਂਹ ਦੀ ਮਾਰ ਇੱਥੇ ਦੇਖਣ ਨੂੰ ਮਿਲੀ ਹੈ। ਕਿਸ ਤਰੀਕੇ ਨਾਲ ਮੰਡੀ ਦੇ ਅੰਦਰ ਦੀਆਂ ਤਸਵੀਰਾਂ, ਕਿਉਂਕਿ ਮੀਂਹ ਦੇਰ ਰਾਤ ਤੋਂ ਹੀ ਕਈ ਥਾਵਾਂ ਤੇ ਪੈ ਰਿਹਾ ਹੈ, ਮੌਸਮ ਦਾ ਮਿਜਾਜ਼ ਬਦਲਿਆ ਹੈ, ਪਰ ਕਿਸ ਤਰੀਕੇ ਨਾਲ ਜੋ ਅਸਮਾਨ ਹੇਠ ਖੁੱਲਾ ਝੋਨਾ ਪਿਆ ਸੀ ਉਹ ਭਿੱਜ ਗਿਆ ਹੈ। ਬੋਰੀਆਂ ਪਈਆਂ ਹੋਈਆਂ ਝੋਨੇ ਦੀਆਂ ਤਸਵੀਰਾਂ 'ਚ ਦੇਖੀਆਂ ਜਾ ਸਕਦੀਆਂ ਨੇ ਕਿਸ ਤਰੀਕੇ ਨਾਲ ਜੋ ਝੋਨੇ ਦੀ ਫਸਲ ਸੀ ਉਹ ਭਿੱਜ ਗਈ ਹੈ, ਕਿਉਂਕਿ ਪਹਿਲਾਂ ਹੜ੍ਹਾਂ ਦੀ ਮਾਰ ਕਿਸਾਨਾਂ ਤੇ ਪਈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਪਰ ਹੁਣ ਮੰਡੀ ਦੀਆਂ ਇਹ ਤਸਵੀਰਾਂ ਫਰੀਦਕੋਟ ਮੰਡੀ ਦੀਆਂ, ਜਿੱਥੇ ਕਿ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਦਾਅਵੇ ਕੀਤੇ ਗਏ ਸੀ ਕਿ ਮੰਡੀਆਂ 'ਚ ਜੋ ਪੁਖਤਾ ਪ੍ਰਬੰਧ ਨੇ ਕਿਸਾਨਾਂ ਦੇ ਲਈ ਕੀਤੇ ਗਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਜਲੰਧਰ ਤੋਂ ਸਹਿਜ ਜੁਨੇਜਾ ਲਾਈਵ ਜੁੜੇ ਹੋਏ ਨੇ। ਸਹਿਜ, ਜਲੰਧਰ ਦਾ ਮੌਸਮ ਕੀ ਕੁਝ ਕਹਿੰਦਾ ਹੈ, ਕਿਉਂਕਿ ਮੌਸਮ ਦਾ ਮਿਜਾਜ਼ ਬਦਲਿਆ ਹੈ, ਮੌਸਮ ਨੇ ਕਰਵਟ ਲਈ ਹੈ ਅਚਾਨਕ?
ਬਿਲਕੁਲ ਸਰਬਜੋਤ, ਗੱਲ ਕਰੀਏ ਤੇ ਜਿਹੜਾ ਕੀ ਹੈ ਪਿਛਲੇ ਕਾਫੀ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਹੁਣ ਇਸ ਵਾਰ ਜਿਹੜਾ ਕੀ ਹੈ ਅੱਜ ਮੌਸਮ ਦਾ ਮਿਜ਼ਾਜ ਬਦਲਿਆ ਤਾਂ ਸਵੇਰੇ ਛੇ ਵਜੇ ਜਿਹੜਾ ਮੌਸਮ ਸੀਗਾ ਬਹੁਤ ਜ਼ਿਆਦਾ ਕਾਲੇ ਬੱਦਲ ਜਿਹੜੇ ਆ ਛਾਏ ਹੋਏ ਸੀਗੇ, ਪਰ ਹੁਣ ਜਿਹੜਾ ਹੈ ਬਾਰਿਸ਼ ਰੁਕੀ ਹੈ। ਬਾਰਿਸ਼ ਵੀ ਸਵੇਰੇ ਕਾਫੀ ਹੋਈ ਸੀਗੀ ਪਰ ਹੁਣ ਬਾਰਿਸ਼ ਜਿਹੜੀ ਹੈ ਰੁਕ ਗਈ ਹੈ, ਤਾਂ ਮੌਸਮ ਜਿਹੜਾ ਹੈ ਕਾਫੀ ਕਹਿ ਸਕਦੇ ਹਾਂ ਕਿ ਠੰਡਾ ਮੌਸਮ ਹੈ ਔਰ ਬੱਦਲ ਵੀ ਜਿਹੜਾ ਹੈ ਇੱਥੇ ਘੱਟ ਦਿਖਾਈ ਦੇ ਰਿਹਾ, ਪਰ ਧੁੱਪ ਵੀ ਨਹੀਂ ਹੈ। ਤਾਂ ਕਾਫੀ ਜਿਹੜਾ ਕਿ ਮੌਸਮ ਦੇ ਮਿਜ਼ਾਜ ਬਦਲਿਆ ਔਰ ਅੱਜ ਸੰਡੇ ਮਾਰਕੀਟ ਕਾਫੀ ਜ਼ਿਆਦਾ ਜਲੰਧਰ ਦੀ ਮਸ਼ਹੂਰ ਹੈ, ਉਹ ਲੱਗਣ ਜਾ ਰਹੀ ਹੈ ਔਰ ਲੋਕਾਂ 'ਚ ਇਹ ਵੀ ਡਰ ਹੈ ਕਿ ਅਗਰ ਬਾਰਿਸ਼ ਪਏਗੀ ਤਾਂ ਮਾਰਕੀਟ ਦਾ ਕੀ ਹੋਏਗਾ। ਤਾਂ ਹੁਣ ਦੇਖਣਾ ਹੋਏਗਾ ਕਿ ਮੌਸਮ ਦਾ ਜਿਹੜਾ ਮਿਜ਼ਾਜ ਆ ਉਹ ਪੂਰਾ ਦਿਨ ਕਿਹੋ ਜਿਹਾ ਰਹਿੰਦਾ ਹੈਗਾ। ਜੀ ਸਰਬਜੋਤ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਹਿ ਸਾਨੂੰ ਤਾਜ਼ਾ ਜਾਣਕਾਰੀ ਦੇਣ ਦੇ ਲਈ। ਤੇ ਕਿਸ ਤਰੀਕੇ ਨਾਲ ਮੌਸਮ ਦਾ ਮਿਜਾਜ਼ ਬਦਲਿਆ ਹੈ, ਅੱਜ ਕੁਝ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪੰਜ, ਛੇ ਤੇ ਸੱਤ ਅਕਤੂਬਰ ਦਾ ਇਹ ਔਰੇਂਜ ਅਲਰਟ ਤੇ ਯੈਲੋ ਅਲਰਟ ਹੈ। ਅੱਜ ਦਾ ਇਹ ਮੈਪ ਕਿਸ ਤਰੀਕੇ ਦੇ ਨਾਲ ਮੈਪ ਦੇ ਜ਼ਰੀਏ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹਨਾਂ ਥਾਵਾਂ ਤੇ ਅੱਜ ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ।